ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇਹ ਬੀੜ ਐਸਵਾਨ ਹੈ, ਜ਼ਿਲ੍ਹਾ ਸੰਗਰੂਰ ਹੈ। ਸੰਗਰੂਰ ਤੋਂ 4-5 ਕਿਲੋਮੀਟਰ ਹੈਗਾ ਇਹ ਏਰੀਆ। ਅੱਜ ਦੇਖਣ ਆਇਆ, ਖੁੱਲਾ ਹੈਗਾ। ਇਹਨੂੰ ਜਿਵੇਂ ਜੀਵ ਪਨਾਹ ਰਖਾ ਕਹਿੰਦੇ ਆ, ਜਿਵੇਂ ਵਾਈਲਡ ਲਾਈਫ ਸੈਂਕਚੁਰੀ ਅੰਗਰੇਜ਼ੀ ਕਹਿੰਦੇ ਆ। ਪਰ ਜਿਹੜੀਆਂ ਸਰਕਾਰਾਂ ਦੀ ਨਲਾਇਕੀ ਇਹ ਹੈ ਵੀ ਇਹਦੀ ਜਿਹੜੀ ਸਾਂਭ ਸੰਭਾਲ ਹੈ ਨਹੀਂ। 661 ਜਿਹੜੇ ਏਕੜ 'ਚ ਬਣਿਆ ਹੋਇਆ, ਖੁੱਲਾ ਹੈਗਾ, ਖੁੱਲੇ ਪਸ਼ੂ ਆ, ਬਾਂਦਰ ਮਾੜੇ ਮੋਟੇ ਹੈਗੇ ਆ, ਕਹਿੰਦੇ ਗਿੱਦੜ ਆ, ਪਰ ਇੱਥੇ ਬਹੁਤ ਕੁਝ ਹੋ ਸਕਦਾ ਹੈ। ਪਰ ਜੋ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਵਾਤਾਵਰਨ ਤੇ ਰੌਲਾ ਪਾਉਂਦੀਆਂ, ਹੋਰ ਡਰਾਮੇ ਕਰਦੀਆਂ, ਉਹ ਇਹ ਜਿਹੜਾ ਹੈਗਾ ਇਹਦੀ ਸਾਂਭ ਸੰਭਾਲ ਕੋਈ ਹੈ ਨਹੀਂ, ਤਾਂ ਬਹੁਤ ਕੁਝ ਕੀਤਾ ਜਾ ਸਕਦਾ। ਉਹ ਸਾਹਮਣੇ ਮੋਰ ਜਾ ਰਿਹਾ, ਢੱਠਾ ਖੁੱਲਾ ਫਿਰਦਾ। ਚੱਲ ਕੋਈ ਨਹੀਂ, ਫਿਰਦਾ ਰਹਿਣ ਦੇ। ਉਹ ਸਾਹਮਣੇ ਤੁਸੀਂ ਮੋਰ ਦੇਖ ਰਹੇ ਹੋ। ਇਹ ਜਗ੍ਹਾ ਤਾਂ ਬਹੁਤ ਹੈ, ਵਾਤਾਵਰਨ ਨੂੰ ਵੀ ਸਹੀ ਰੱਖਦੀ ਹੈ, ਪਰ ਇਹ ਹੈਗਾ ਵੀ ਇਹਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ।
ਜੰਗਲ ਵੀ ਜੰਗਲ ਵੀ ਦੇਖਣਾ ਚਾਹੀਦਾ ਹੈ।
ਹਾਂ, ਵਧੀਆ ਹੈ। ਇਹ ਜੋ ਤੁਸੀਂ ਦੇਖ ਰਹੇ ਹੋ ਬੀੜ ਐਸਵਾਨ ਸੰਗਰੂਰ ਦੇ 3-4 ਕਿਲੋਮੀਟਰ ਨੇੜੇ ਹੈ। ਸੰਗਰੂਰ ਜਿਹੜਾ ਸ਼ਹਿਰ ਹੈਗਾ, ਜ਼ਿਲ੍ਹਾ ਸੰਗਰੂਰ ਪੈਂਦਾ ਹੈ। ਇਹਨੂੰ ਜੀਵ ਰੱਖਿਆ ਵਾਲੀ ਜਗ੍ਹਾ ਕਹਿ ਸਕਦੇ ਹਾਂ, ਅੰਗਰੇਜ਼ੀ 'ਚ ਵਾਈਲਡ ਲਾਈਫ ਸੈਂਕਚੁਰੀ ਕਹਿੰਦੇ ਆ ਇਹਨੂੰ। ਜਿਵੇਂ ਆਪਣੇ ਚਿੜੀਆ ਘਰ ਹੁੰਦੇ ਆ, ਛੱਤ ਬੀੜ ਹੁੰਦੇ ਆ, ਉਸ ਤਰ੍ਹਾਂ ਬੀੜ ਐਸਵਾਨ ਹੈ ਇਹਦਾ ਨਾਂ। ਤੇ ਪਰ ਇਹ ਹੈ ਵੀ ਪ੍ਰਸ਼ਾਸਨ ਜਾਂ ਜਿਹੜੀ ਸਰਕਾਰ ਆ ਉਹਦੀ ਬਹੁਤੀ ਸਾਂਭ ਸੰਭਾਲ ਹੈ ਨਹੀਂ। ਇੱਥੇ ਬਹੁਤ ਕੁਝ ਕੀਤਾ ਜਾ ਸਕਦਾ, ਹੋਰ ਜਾਨਵਰ ਲਿਆਂਦੇ ਜਾ ਰਹੇ ਆ। ਪਤਾ ਲੱਗਿਆ ਵੀ ਇੱਥੋਂ ਜਿਹੜੇ ਜਾਨਵਰ ਸੀਗੇ ਉਹ ਜਿਹੜੀ ਪ੍ਰਸ਼ਾਸਨ ਆ ਉਹਦੀ ਨਲਾਇਕੀ ਕਰਕੇ ਇੱਥੋਂ ਲੈ ਗਏ, ਹੋਰ ਥਾਵਾਂ ਸ਼ਿਫਟ ਹੋ ਗਏ। ਬੀੜ ਜਿਵੇਂ ਚੰਡੀਗੜ੍ਹ ਆ, ਛੱਤ ਬੀੜ, ਉੱਥੇ ਚਲੇ ਗਏ ਇਹ ਥਾਵਾਂ ਤੋਂ। ਬਹੁਤ ਵਧੀਆ ਜਗ੍ਹਾ ਵੈਸੇ, ਪਰ ਇਹ ਹੈ ਸਾਂਭ ਸੰਭਾਲ ਬਹੁਤ ਘੱਟ ਹੈ।
ਨਵੇਂ ਦਰਖਤ ਵੀ ਲਾਏ ਜਾਂਦੇ।
ਬਹੁਤ ਵਧੀਆ।
ਹਨਾ? ਅੱਜ ਰੋਕਿਓ ਮਾੜੀ ਜੀ, ਗੱਡੀ ਬਾਣੀ ਦੇਖ ਲਈ।
ਬਾਣੀ ਕਿੰਨੀਆਂ
ਗਾਂ। ਬਾਣੀ ਤਾਂ ਖੁਸ਼ ਹੋ ਗਈ। ਗਾਂ ਕਿੱਥੇ ਬਾਣੀ ਗਾਂ?
ਆਹ ਦੇ ਆਉਂਦੇ ਆ ਪਸ਼ੂ, ਇਹਨਾਂ ਨੂੰ ਐ ਵੀ ਆਉਂਦਾ ਕੋਈ ਆ ਦੇ।
ਇਹਨਾਂ ਨੇ ਕੁਝ ਨਹੀਂ ਤਾਂ
ਪਤਾ ਹੀ ਨਹੀਂ ਸੀ ਵੀ ਐਂ ਹੁੰਦਾ ਸਿਸਟਮ, ਤਾਂ ਇਹ ਬੰਦ ਹੋਊਗਾ।
ਉਹਦੀ ਤੂੜੀ ਪਾਈ ਹੋਈ ਆ ਕੋਈ ਵਿੱਚ।
ਦਰਖਤ ਤਾਂ ਬਹੁਤ ਆ।
ਗਿੱਦੜ ਉਹ ਮੋਰ ਹੈ ਜੀ ਉਹ।
ਕਿੱਥੇ? ਮੋਰ।
ਮਾਮਾ, ਉਹਦੇ ਮੋਰ ਜੀ।
ਦਰਖਤ ਹੀ ਆ ਬਸ ਇੱਥੇ।
ਉਹ ਸੀ।
ਦਰਖਤ ਵੀ ਪੁਰਾਣੇ ਹੋਏ ਪਏ ਹਨਾ, ਨਵੇਂ ਇਹਨਾਂ ਨੇ ਲਾਏ ਲਾਉਣੇ ਚਾਹੀਦੇ।
ਪੁਰਾਣੇ ਫਿਰ ਉੱਥੇ ਆਏ ਨਹੀਂ ਨਾ ਕੋਈ ਵੱਢ ਲਈ।
ਘਰੇ ਮੈਂ ਚੱਲ ਮਿਲਿਆ ਗੱਡੀ 'ਚ ਬਿਠਾ ਕੇ।
ਕੋਈ ਤੁਸੀਂ ਦੇਖ ਨਹੀਂ ਸਕਦੇ, ਇੰਨੀਆਂ ਬੰਦਿਆਂ ਤੋਂ ਵਧੀਆ ਚੀਜ਼ਾਂ ਪਾਉਂਦੇ ਨੇ ਲੋਕ।
ਅੱਛਾ, ਵੀ ਕੋਈ ਊਂ ਹੀ ਪਾ ਜਾਂਦੇ ਆ।
ਹਾਂਜੀ, ਆਪ ਤੋਂ ਲੋਕ ਬਰਨਾਲੇ ਤੋਂ ਬਹੁਤ ਦੂਰੋਂ ਦੂਰੋਂ ਲੋਕ ਪਾਉਂਦੇ ਨੇ ਜੀ।
ਜਿਹੜੇ ਆਉਂਦੇ।
ਇਹ ਆ।
ਚੱਕਣਾ ਹੈ, ਚੱਕਣਾ ਬਾਂਦਰ, ਬਾਂਦਰ ਚੱਕਣਾ। ਬਾਣੀ ਦੀ ਫੋਟੋ ਖਿੱਚੀ।
ਹਿਰਨ ਤਾਂ ਉਹੀ ਇੱਕ
ਚਾਚੇ ਦੀ ਬਾਣੀ ਚ ਆ ਗਈ।
ਵਿੱਚ ਚਲੇ ਜਾਂਦੇ ਨੇ, ਉਹ ਕਹਿੰਦਾ ਵੀ ਠੰਡ ਉਹ ਥੋੜੀ ਗਰਮੀ 'ਚ ਘੱਟ ਹੁੰਦੇ ਹੋਣਗੇ।
ਬਾਣੀ ਬਾਏ, ਨੇੜੇ ਕਰ ਆਹ।
ਆ ਇਕਬਾਲ ਅੱਗੇ ਕਿੱਧਰ ਫਿਰਦੇ ਆ? ਤੁਸੀਂ ਦੇਖ ਰਹੇ ਹੋ ਇਹ ਜੋ ਵਾਈਲਡ ਲਾਈਫ ਸੈਂਚੁਰੀ ਜੋ ਪਿੰਡ ਐਸਵਾਨ, ਇਹਦੇ ਵਿੱਚ ਜ਼ਿਆਦਾਤਰ ਦਰਖਤ ਜਿਹੜੇ ਹੈਗੇ ਆ ਪਹਾੜੀ ਕਿੱਕਰਾਂ, ਇਹ ਜ਼ਿਆਦਾ ਵਿੱਚ ਵਿੱਚ ਸਫੈਦੇ ਵੀ ਹੈ, ਪਰ ਫਲਦਾਰ ਜਿਹੜੇ ਦਰਖਤ ਹੈ ਉਹ ਬਹੁਤ ਘੱਟ ਹੈਗੇ ਆ। ਤੇ ਉਹ ਜੇ ਲਾਏ ਜਾਣ ਤਾਂ ਜਿਵੇਂ ਬਾਂਦਰ ਵਿੱਚ ਹੈਗੇ ਜਾਂ ਗਿੱਦੜ ਜਾਂ ਹੋਰ ਗਾਵਾਂ, ਢੱਠੇ, ਉਹਨਾਂ ਦਾ ਵਧੀਆ ਭੋਜਨ ਬਣ ਸਕਦਾ। ਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਬਹੁਤ ਜਿਵੇਂ ਵਧੀਆ ਏਰੀਆ ਹੈਗਾ ਇਹ, ਵਾਤਾਵਰਨ ਨੂੰ ਚੰਗਾ ਕਰ ਰਿਹਾ ਸਾਰਾ ਇਹ, ਕਿਉਂਕਿ ਜ਼ਿਆਦਾ ਦਰਖਤ ਹੈ, 661 ਏਕੜ ਹੈਗਾ। ਜੇ ਫਲਦਾਰ ਦਰਖਤ ਲਾਏ ਜਾਣ ਤਾਂ ਬਹੁਤ ਚੰਗਾ ਹੋਵੇ, ਬਹੁਤ ਵਧੀਆ ਹੋਊ। ਆ ਇਕਬਾਲ ਵਰਗੇ ਕਿੱਧਰ ਫਿਰਦੇ ਭਾਈ? ਇਕਬਾਲ, ਤੂੰ ਇੱਧਰ ਕਰਦਾ?
ਗਾਂ।
ਚੱਲ ਆਹ ਦੇਖ ਗੁਰਸੇਵ, ਇਕਬਾਲ ਫਿਰਦਾ ਥੱਲੇ ਉਹ।